ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਤ ਸੰਗਤ ਜੀ, ਆਪ ਵਡਭਾਗੀ ਹੋ, ਵੱਡਿਆਂ ਭਾਗਾਂ ਵਾਲੇ ਹੋ, ਜੋ ਸ਼ਬਦ ਗੁਰੂ ਸ਼ਬਦ ਬ੍ਰਹਮ ਸਾਗਰ ਚਵਰ ਛਤਰ ਤਖਤ ਦੇ ਮਾਲਕ ਦੋ ਜਹਾਂ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਤਪ ਸਥਾਨ ਗੁਰਦੁਆਰਾ ਬਾਰਠ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋਕਰ ਜੁੜ ਬੈਠੇ ਹੋ। ਗੁਰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰਾਂ ਦੇ ਆਰੰਭ ਤੋਂ ਪਹਿਲਾਂ ਇੱਕ ਬੇਨਤੀ ਕਰ ਲਈਏ ਜੀ ਕਿ ਜੋ ਸੰਗਤਾਂ ਪਿਛਾਂਹ ਬੈਠੀਆਂ ਹਨ, ਤਕਰੀਬਨ ਲਗਭਗ ਉਹਨਾਂ ਦੀ ਆਵਾਜ਼ ਗੱਲਾਂ ਬਾਤਾਂ ਦੀ ਨਾ ਇੱਥੋਂ ਤੱਕ ਆ ਰਹੀ ਹੈ। ਪੂਰਾ ਸਾਲ ਸੰਗਤ ਜੀ ਸਾਡੇ ਕੋਲ ਘਰਾਂ ਵਿੱਚ ਬੈਠ ਕੇ ਗੱਲਾਂ ਕਰਨ ਦਾ ਸਮਾਂ ਹੈ। ਜਿਵੇਂ ਭਾਈ ਹਰਸੁਖਮਨ ਸਿੰਘ ਜੀ ਬੇਨਤੀ ਕਰ ਰਹੇ ਸਨ ਕਿ ਅੱਜ ਅਸੀਂ ਪ੍ਰਕਾਸ਼ ਪੁਰਬ ਤੇ ਆਏ ਹਾਂ ਕੁਝ ਲੈਣ ਵਾਸਤੇ, ਤਾਂ ਲਾਹਾ ਪ੍ਰਾਪਤ ਕਰੀਏ। ਫਤਿਹ ਸਾਰੀ ਸੰਗਤ ਇੱਕ ਵਾਰ ਫਿਰ ਤੋਂ ਸਾਂਝ ਪਾਇਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਡੀਆਂ ਹਾਜ਼ਰੀਆਂ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਲੱਗ ਜਾਵਣ। ਸੋ ਯਤਨ ਕਰਿਓ ਜੀ, ਸਾਰੇ ਹੀ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹਾਂ ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸੁਪੁੱਤਰ ਦੇ, ਉਹਨਾਂ ਦੇ ਲਖਤੇ ਜ਼ਿਗਰ ਸਾਹਿਬਜ਼ਾਦੇ ਦੇ ਪ੍ਰਕਾਸ਼ ਪੁਰਬ ਜਨਮ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਦਿਆਂ ਹੋਇਆਂ ਜਨਮ ਦਿਹਾੜੇ ਤੇ ਉਹਨਾਂ ਦੇ ਪਾਵਨ ਪਵਿੱਤਰ ਤਪ ਸਥਾਨ ਗੁਰਦੁਆਰਾ ਬਾਠ ਸਾਹਿਬ ਵਿਖੇ ਨਤਮਸਤਕ ਹੋ ਰਹੇ ਹਾਂ। ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ। ਰਾਗੀ ਸਿੰਘ, ਪ੍ਰਚਾਰਕ ਸਿੰਘ, ਕਵੀਸ਼ਰ ਸਿੰਘਾਂ ਵੱਲੋਂ ਆਪ ਜੀ ਦੇ ਨਾਲ ਮਹਾਨ ਇਤਿਹਾਸ ਤੇ ਗੁਰਬਾਣੀ ਦੇ ਨਾਲ ਸਾਂਝ ਪਾਈ ਯਤਨ ਕੀਤਾ ਜਾ ਰਿਹਾ ਕਿ ਕੁਝ ਨਾ ਕੁਝ ਗੁਰਮਤਿ ਦੇ ਅਸੀਂ ਧਾਰਨੀ ਹੋਈਏ, ਉਹ ਵਿਚਾਰਧਾਰਾ, ਉਹ ਫਲਸਫਾ ਸਾਨੂੰ ਪ੍ਰਾਪਤ ਹੋਵੇ, ਜਿਹੜਾ ਇੱਥੇ ਚੌਂਕੜਾ ਮਾਰ ਕੇ ਵਿਚਾਰਧਾਰਾ ਨੂੰ, ਫਲਸਫੇ ਨੂੰ, ਉਸ ਨਾਮ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਆਪ ਪ੍ਰਾਪਤ ਕਰਕੇ ਸਮੁੱਚੀ ਲੁਕਾਈ ਦੀ ਝੋਲੀ ਦੇ ਵਿੱਚ ਪਾਇਆ ਜੀ। ਸੋ ਵਿਚਾਰਾਂ ਦੀ ਆਰੰਭਤਾ ਕਰਨੀ ਜੀ, ਆਪ ਸਭ ਸੰਗਤਾਂ ਅਸੀਸ ਦੀ ਦਾਤ ਬਖਸ਼ਿਸ਼ ਕਰੋ ਤਾਂ ਕਿ ਕੁਝ ਕਹਿਣ, ਕੁਝ ਸੁਣਨ ਵਾਸਤੇ ਸਮਾਂ ਪ੍ਰਾਪਤ ਹੋ ਜਾਵੇ। ਮਨ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਧਿਆਨ ਗੁਰ ਚਰਨਾਂ ਦੇ ਵਿੱਚ ਜੋੜ ਕਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਸੀਸ ਝੁਕਾ ਕਰ ਸਰਬੱਤ ਦੇ ਭਲੇ ਵਾਸਤੇ ਸਾਰੀ ਸੰਗਤ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਰਸਨਾ ਪਵਿੱਤਰ ਕਰੋ, ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਰੰਭ ਦੇ ਵਿੱਚ ਆਪ ਸਮੂਹ ਸੰਗਤਾਂ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਸੰਗਤ ਜੀ, ਜਿਸ ਸਥਾਨ ਤੇ ਆਪ ਸਮੂਹ ਗੁਰੂ ਸਵਾਰੇ ਜੁੜ ਬੈਠੇ ਹੋ ਨਾ, ਇਹ ਬੜਾ ਹੀ ਮਹਾਨ ਪਾਵਨ ਪਵਿੱਤਰ ਸਥਾਨ ਹੈ। ਬਾਬਾ ਸ਼੍ਰੀ ਚੰਦ ਜੀ ਲਗਭਗ 48 ਤੋਂ 50 ਸਾਲ ਦੀ ਆਯੂ ਦੇ ਵਿੱਚ ਇੱਥੇ ਪਹੁੰਚਦੇ ਹਨ। ਬੜੀ ਰਮਣੀਕ ਜਗ੍ਹਾ ਸੀ, ਵਿਲੱਖਣ ਜਗ੍ਹਾ ਸੀ, ਜੰਗਲ ਸਨ, ਸ਼ਾਂਤ ਜਗ੍ਹਾ ਸੀ। ਤੇ ਬਿਲਕੁਲ ਦਰੁਸਤ ਗੱਲ ਹੈ ਜੀ, ਜੇਕਰ ਕਿਤੇ ਆਪ ਜੀ ਨੂੰ ਵੀ ਸਮਾਂ ਪ੍ਰਾਪਤ ਹੋਵੇ ਨਾ, ਕਿਤੇ ਉਹ ਮਾਲਕ ਜੀ ਰਹਿਮਤ ਕਰ ਦੇਵਨ, ਕਿਰਪਾ ਕਰ ਦੇਵਨ, ਤਾਂ ਤਪ ਸਥਾਨ ਦੇ ਕੋਲ ਬੇਰੀ ਸਾਹਿਬ ਜੀ ਦੇ ਨਜ਼ਦੀਕ ਜਾਂ ਤਪ ਸਥਾਨ ਦੇ ਗਲਿਆਰੇ ਦੇ ਵਿੱਚ ਕਿਤੇ ਵੀ ਨਾ ਚੌਂਕੜਾ ਲਗਾ ਕੇ ਬੈਠੇ ਹੋ, ਇੱਕ ਵਾਈਬ੍ਰੇਸ਼ਨ, ਇੱਕ ਉਹ ਤਰੰਗਾਂ ਜਿਹੜੀਆਂ ਨਾਮ ਦੀਆਂ ਇਸ ਧਰਤੀ ਦੇ ਨਾਲ ਜੁੜੀਆਂ ਹੋਈਆਂ, ਇਸ ਧਰਤੀ ਦੇ ਵਿੱਚੋਂ ਪੈਦਾ ਹੋਈਆਂ ਹਨ ਜਾਂ ਹੁੰਦੀਆਂ ਹਨ, ਉਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਆਪ ਜੀ ਨੂੰ ਵੀ ਮਹਿਸੂਸ ਹੋਵੇਗਾ। ਇੱਕ ਬੇਨਤੀ ਕਰਦੇ ਚੱਲੀਏ ਕਿ ਸੰਗਤਾਂ ਵੱਲੋਂ ਨਾ ਇੱਕ ਉਪਰਾਲਾ ਕੀਤਾ ਗਿਆ ਬਾਬਾ ਸ਼੍ਰੀ ਚੰਦ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕਰ 62 ਦਿਨ ਪਹਿਲਾਂ, ਹੁਣ ਤਾਂ ਚਲੋ ਉਸ ਗੱਲ ਨੂੰ 64 ਦਿਨ ਹੋ ਗਏ ਕਿਉਂਕਿ 2 ਦਿਨ ਹੋਰ ਬਤੀਤ ਹੋ ਗਏ। 10 ਤਰੀਕ ਤੱਕ 62 ਦਿਨ ਹੋਏ ਸੀ ਤੇ ਪਿਛਲੇ 62 ਦਿਨਾਂ ਤੋਂ ਨਾ ਰੋਜ਼ਾਨਾ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਸੰਗਤਾਂ ਨਾਲ ਜਪਜੀ ਸਾਹਿਬ ਜੀ ਦਾ ਪਾਠ ਸੰਗਤਾਂ ਤਪ ਸਥਾਨ ਤੇ ਹਾਜ਼ਰ ਹੋ ਕੇ ਕਰਦੀਆਂ ਸੀ। ਤੇ ਸਤਿਗੁਰੂ ਜੀ ਦੀ ਕਿਰਪਾ ਜੀ, ਇਸ ਸਥਾਨ ਤੇ ਚੁਪਹਿਰਾ ਸਾਹਿਬ ਜੀ ਦੇ ਵੀ ਜਾਪ ਚੱਲਦੇ ਹਨ ਐਤਵਾਰ ਨੂੰ। ਸੰਗਤ ਜੀ, ਆਪ ਹੈਰਾਨ ਹੋਵੋਗੇ ਕਿ ਜਿਹੜਾ ਅਸੀਂ ਚੌਂਕੜਾ ਸੁਣਦੇ ਆਏ ਨਾ ਕਿ ਬਾਬਾ ਸ਼੍ਰੀ ਚੰਦ ਜੀ ਦਾ ਲੱਗਦਾ ਰਿਹਾ, 19 ਸਾਲ ਦੀ ਤਪ ਸਾਧਨਾ ਉਹਨਾਂ ਦੀ ਇਸ ਪਾਵਨ ਸਥਾਨ ਤੇ ਬਣਦੀ, ਤਾਂ ਮਨ ਦੇ ਵਿੱਚ ਜਿਨ੍ਹਾਂ ਦੇ ਹੈਰਾਨਗੀ ਆਉਂਦੀ ਜਾਂ ਜਿਹੜੇ ਇਹ ਕਹਿੰਦੇ ਨਾ ਕਿ ਇੰਨਾ ਲੰਮਾ ਚੌਂਕੜਾ ਕਿਵੇਂ ਲੱਗਦਾ, ਉਹਨਾਂ ਦੀ ਗਿਆਤ ਵਾਸਤੇ ਦੱਸ ਦਈਏ ਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਕਿਰਪਾ ਕਰਦੇ ਨਾ, ਤੇ ਉਹ ਅੱਜ ਵੀ ਆਪਣੀਆਂ ਸੰਗਤਾਂ ਨੂੰ ਚੌਂਕੜੇ ਦੀ ਦਾਤ ਬਖਸ਼ਿਸ਼ ਕਰਦੀਆਂ ਹਨ ਜੀ। ਤਾਂ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਜੀ ਦੇ ਜਾਪ 12 ਵਜੇ ਆਰੰਭ ਹੁੰਦੇ ਤੇ ਇਸ ਦੀਵਾਨ ਹਾਲ ਦੇ ਵਿੱਚ 9:30 ਵਜੇ ਸੰਗਤਾਂ ਜਿਹੜੀਆਂ ਰੋਜ਼ਾਨਾ ਸੁਖਮਨੀ ਸਾਹਿਬ ਕਰਦੀਆਂ ਲੜੀ ਵਾਲਾ, ਜਿਨ੍ਹਾਂ ਨੇ 62 ਦਿਨ ਲਗਾਤਾਰ ਹਾਜ਼ਰੀ ਭਰੀ, ਉਹ ਇੱਥੇ ਬੈਠ ਕੇ ਪਹਿਲਾਂ ਸੁਖਮਨੀ ਸਾਹਿਬ ਜੀ ਦਾ ਜਾਪ ਕਰਦੀਆਂ ਜੀ। ਇੱਕ ਜਪਜੀ ਸਾਹਿਬ ਜੀ ਦਾ ਜਾਪ, ਇੱਕ ਸੁਖਮਨੀ ਸਾਹਿਬ ਜੀ ਦਾ ਜਾਪ, ਆਨੰਦ ਸਾਹਿਬ ਜੀ ਦਾ ਜਾਪ ਤੇ ਫਿਰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਤੇ ਉਪਰੰਤ 11:30 ਤਪ ਸਥਾਨ ਤੇ ਜਾ ਕੇ ਬੈਠ ਜਾਣਾ ਕਿ ਜਗ੍ਹਾ ਮਿਲ ਜਾਵੇ ਤਪ ਸਥਾਨ ਦੇ ਅੰਦਰ, ਤੇ ਫਿਰ ਚੁਪਹਿਰਾ ਸਾਹਿਬ ਦੇ ਵਿੱਚ ਵੀ ਹਾਜ਼ਰੀ ਭਰਨੀ। ਲਗਭਗ ਜੇਕਰ ਥੋੜਾ ਬਹੁਤਾ ਵਿੱਚ ਸਮੇਂ ਦਾ ਕੋਈ 5-7 ਮਿੰਟ ਉਧਰ ਉਧਰ ਹੀ ਲਾ ਲਿਆ ਜਾਵਨ ਨਾ, ਤੇ 9:30 ਤੋਂ ਲੈ ਕੇ 4:30 ਵਜੇ ਤੱਕ ਅੱਜ ਵੀ ਸੰਗਤਾਂ ਚੌਂਕੜਾ ਲਗਾ ਕੇ ਇੱਥੇ ਬੈਠਦੀਆਂ ਜੀ। ਤਾਂ ਇਹ ਜਗ੍ਹਾ ਇਸ ਪ੍ਰਕਾਰ ਦੀ ਹੈ। ਬਾਬਾ ਸ਼੍ਰੀ ਚੰਦ ਜੀ ਦਾ ਚੌਂਕੜਾ ਲੱਗਾ, ਤਪ ਸਾਧਨਾ ਕੀਤੀ ਤੇ ਅੱਜ ਸੰਗਤਾਂ ਬੈਠਦੀਆਂ।
ਰਾਤ ਜਿਹੜੀਆਂ ਸੰਗਤਾਂ ਨੇ ਹਾਜ਼ਰੀ ਭਰੀ ਨਾ, ਜਿਹੜੀ ਪਿਛਲੀ ਰਾਤ ਬਤੀਤ ਹੋਈ, ਜ਼ਰੂਰ ਸੰਗਤਾਂ ਨੂੰ ਪਤਾ ਹੋਵੇਗਾ ਕਿ ਪਹਿਲਾਂ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ, ਉਪਰੰਤ ਪੰਥ ਪ੍ਰਸਿੱਧ ਢਾਡੀ ਸਾਹਿਬਾਨ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਪਹੁੰਚੇ ਸੀ। 8 ਵਜੇ ਤੋਂ ਲੈ ਕੇ 10 ਵਜੇ ਤੱਕ ਉਹਨਾਂ ਨੇ ਇਤਿਹਾਸਕ ਵਾਰਾਂ ਦੇ ਨਾਲ ਸਾਂਝ ਪਾਈ ਤੇ 10 ਵਜੇ ਫਿਰ ਇੱਥੇ ਹੀ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਹੋਏ ਜੀ। 12 ਵਜੇ ਸੰਪੂਰਨਤਾ ਹੋਈ। ਚੌਂਕੜਾ ਸੰਗਤਾਂ ਦਾ ਕੱਲ੍ਹ ਵੀ ਲੱਗਿਆ ਤੇ ਕੁਝ ਐਸੇ ਗੁਰਮੁਖ ਪਿਆਰੇ ਮਿਲੇ ਜਿਨ੍ਹਾਂ ਕਿ ਨਾ ਬੈਠਣ ਦੀ ਸਮਰੱਥਾ ਨਹੀਂ ਸੀ, ਸਰੀਰ ਦੇ ਉੱਪਰ ਕਸ਼ਟ ਸੀ। ਕੁਝ ਰੋਜ਼ ਪਹਿਲਾਂ ਹੀ ਨਾ ਉਹਨਾਂ ਦੇ ਪੇਟ ਦਾ ਆਪਰੇਸ਼ਨ ਹੋਇਆ ਸੀ ਤੇ ਆਪ ਉਹ ਸੰਗਤ ਜੀ ਦੱਸ ਰਹੇ ਸੀ ਕਿ ਮੈਨੂੰ ਲੱਗਦਾ ਸੀ ਕਿ ਮਸਾਂ ਕੁਝ ਕੁ ਮਿੰਟ ਜਾਂ ਕੁਝ ਸਮਾਂ ਬੈਠਿਆ ਜਾਵੇਗਾ ਤੇ ਫਿਰ ਨਾ ਉੱਠ ਕੇ ਵਾਪਸ ਚਲੇ ਜਾਵਾਂਗੇ, ਬਾਬਾ ਜੀ ਦੇ ਕੋਲੋਂ ਖਿਮਾ ਮੰਗ ਲਵਾਂਗੇ ਕਿ ਬਾਬਾ ਜੀ, ਸਰੀਰ ਨੇ ਸਾਥ ਨਹੀਂ ਦਿੱਤਾ। ਤੇ ਆਖਦੇ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸੁਖਮਨੀ ਸਾਹਿਬ ਜੀ ਦਾ ਜਾਪ ਸੰਪੂਰਨ ਹੋ ਗਿਆ। ਤੇ ਇਉਂ ਲੱਗਦਾ ਸੀ ਕਿ ਅਜੇ ਹੁਣੇ ਹੀ ਬੈਠੇ, ਸਰੀਰ ਨੇ ਦਰਦ ਨਹੀਂ ਕੀਤੀ, ਲੱਕ ਨੇ ਦਰਦ ਨਹੀਂ ਕੀਤਾ, ਨਾ ਕਿਤੇ ਉਬਾਸੀ ਆਈ, ਨਹੀਂ ਤਾਂ ਅਸੀਂ ਬੜੀ ਛੇਤੀ ਸੌਣ ਦੇ ਆਦੀ ਹੋ ਜਾਂਦੇ ਹਾਂ। ਸੋ ਬੇਨਤੀ ਕਰ ਰਹੇ ਸਾਂ, ਫਿਰ ਅਸੀਂ ਵਿਚਾਰ ਵਾਲੇ ਪਾਸੇ ਆਈਏ ਕਿ ਬਾਬਾ ਸ਼੍ਰੀ ਚੰਦ ਜੀ ਨੇ ਇਸ ਜਗ੍ਹਾ ਨੂੰ ਚੁਣਿਆ ਜੀ। ਤੇ ਗੁਰਬਾਣੀ ਦਾ ਫਰਮਾਨ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਫਿਰ ਜਿੱਥੇ ਜਾ ਕੇ ਬੈਠ ਜਾਂਦੇ ਨਾ ਮਹਾਂਪੁਰਸ਼, ਰੱਬੀ ਰੂਹਾਂ ਉਸ ਮਾਲਕ ਦੇ ਦਰ ਦੀਆਂ ਨਿਵਾਜੀਆਂ ਹੋਈਆਂ, ਅਵਤਾਰੀ ਪੁਰਸ਼ ਸਮੇਂ ਦੇ ਵਿੱਚ ਉਹਨਾਂ ਦਾ ਜਿੱਥੇ ਚੌਂਕੜਾ ਲੱਗਦਾ, ਜਿੱਥੇ ਉਹ ਬੈਠਦੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਜੀ। ਇਸ ਸਥਾਨ ਤੇ ਮਾਲਕ ਦੀ ਕਿਰਪਾ, ਸਤਿਗੁਰੂ ਜੀ ਸੇਵਾ ਲੈ ਰਹੇ ਬਾਬਾ ਸ਼੍ਰੀ ਚੰਦ ਜੀ। ਤਾਂ ਬੜੀ ਵਾਰ ਬੇਨਤੀ ਕੀਤੀ ਕਿ ਨਜ਼ਦੀਕ ਨਾ ਬੜਾ ਵੱਡਾ ਨਗਰ ਹੈ, ਇੱਕ ਸ਼ਹਿਰ ਹੈ, ਜ਼ਿਲ੍ਹਾ ਬਣ ਚੁੱਕਾ ਪਠਾਨਕੋਟ। ਬੜੀਆਂ ਉਸ ਸ਼ਹਿਰ ਦੀਆਂ ਆਪਣੀਆਂ ਖਾਸੀਅਤਾਂ ਹੋਣਗੀਆਂ। ਤੁਸੀਂ ਲੰਘਦੇ ਜਾਵੋ, ਕਦੇ ਸਤਿਕਾਰ ਰੂਪ ਦੇ ਵਿੱਚ ਉਧਰ ਨੂੰ ਮੱਥਾ ਥੋੜ੍ਹਾ ਅਸੀਂ ਟੇਕਦੇ ਹਾਂ, ਪਰ ਜਦੋਂ ਅਸੀਂ ਗੇਟ ਤੇ ਪਹੁੰਚਾਂਗੇ ਨਾ, ਅੰਮ੍ਰਿਤਸਰ ਤੋਂ ਤੁਰੇ ਹੋਈਏ, ਜੰਮੂ ਤੋਂ ਤੁਰੇ ਹੋਈਏ, ਪਠਾਨਕੋਟ ਤੋਂ ਤੁਰੇ ਹੋਈਏ, ਪਰ ਜਦੋਂ ਪਤਾ ਲੱਗ ਗਿਆ ਕਿ ਅਸੀਂ ਬਾਠ ਸਾਹਿਬ ਵਾਲੇ ਗੇਟ ਤੇ ਪਹੁੰਚ ਗਏ, ਜਿਹੜਾ ਸਿਰ ਆਪਣੇ ਆਪ ਇੱਧਰ ਨੂੰ ਝੁਕਦਾ, ਕਿਉਂਕਿ ਮਾਲਕ ਜੀ ਦੇ ਚਰਨ ਇੱਥੇ ਪਏ ਹਨ। ਉਹਨਾਂ ਨੇ ਇਸ ਸਥਾਨ ਨੂੰ ਚੁਣਿਆ, ਨਿਰੰਤਰ ਬੜੇ ਵੱਡੇ ਸਮੇਂ ਲਈ ਇੱਥੇ ਤਪ ਸਾਧਨਾ ਕੀਤੀ ਜੀ। ਤੇ ਇੱਥੇ ਜਦੋਂ ਬਾਬਾ ਸ਼੍ਰੀ ਚੰਦ ਜੀ ਆਏ ਨਾ ਸੰਗਤ ਜੀ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਭਤੀਜੇ ਸੀ, ਗੁਰੂ ਨਾਨਕ ਸਾਹਿਬ ਜੀ ਦੇ ਪੋਤਰੇ ਬਾਬਾ ਧਰਮਚੰਦ ਜੀ, ਉਹ ਵੀ ਨਾਲ ਆਏ ਤੇ ਉਹਨਾਂ ਦੀ ਪਾਲਣਾ ਪੋਸ਼ਣਾ ਇਸੇ ਹੀ ਸਥਾਨ ਤੇ ਹੋਈ। ਅਸੀਂ ਨਾ ਕਈ ਵਾਰ ਜਦੋਂ ਇਤਿਹਾਸ ਪੜ੍ਹਦੇ ਹਾਂ ਜਾਂ ਆਮ ਸੀਨਾ ਬਸੀਨਾ ਸੁਣਦੇ ਨਾ, ਤੇ ਅਸੀਂ ਤਿੰਨ ਨਾਵਾਂ ਦਾ ਜ਼ਿਕਰ ਕਰ ਜਾਂਦੇ ਜੀ ਕਿ ਇਸ ਜਗ੍ਹਾ ਦੇ ਉੱਪਰ ਨਾ ਬਾਬਾ ਸ਼੍ਰੀ ਚੰਦ ਜੀ ਨੇ ਤਪ ਸਾਧਨਾ ਕੀਤੀ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਆਏ ਤੇ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਏ, ਤੇ ਜਾਂ ਕੁਝ ਲਿਖਤਾਂ ਜੋ ਉਦਾਸੀ ਮਤ ਨਾਲ ਸੰਬੰਧਿਤ ਤੀਸਰੇ ਸਤਿਗੁਰੂ ਜੀ ਤੇ ਚੌਥੇ ਪਾਤਸ਼ਾਹ ਜੀ ਦਾ ਜ਼ਿਕਰ ਕਰਦੀਆਂ ਹਨ ਜੀ। ਇੰਨਾ ਕੁ ਜ਼ਿਕਰ ਕਰਕੇ ਅਸੀਂ ਕਹਿ ਦਿੰਦੇ ਕਿ ਪਵਿੱਤਰ ਸਥਾਨ, ਕੋਈ ਅਤਕਥਨੀ ਨਹੀਂ, ਪਰ ਜਿਹੜੇ ਵੰਸ਼ ਵਾਲੇ ਹਨ, ਬਾਬਾ ਧਰਮ ਚੰਦ ਜੀ, ਉਹਨਾਂ ਦਾ ਤਾਂ ਬਚਪਨ ਇੱਥੇ ਬਤੀਤ ਹੋਇਆ ਜੀ। ਤੇ 62 ਸਾਲ ਜਦੋਂ ਇੱਥੇ ਬਾਬਾ ਸ਼੍ਰੀ ਚੰਦ ਜੀ ਰਹੇ ਹੋਵਣਗੇ ਤੇ ਕਿੰਨੀਆਂ ਨਿਆਮਤਾਂ ਉਹਨਾਂ ਨੇ ਵੰਡੀਆਂ ਹੋਵਣਗੀਆਂ। ਸੰਗਤਾਂ ਜਿਵੇਂ ਆਪ ਪਿਆਰ ਦੇ ਭਿੱਜੇ ਚੱਲ ਕੇ ਆਏ ਨਾ ਜੀ, ਇਵੇਂ ਉਦੋਂ ਵੀ ਸੰਗਤਾਂ ਆਉਂਦੀਆਂ ਹੋਵਣਗੀਆਂ। ਸੰਗਤ ਜੀ, ਅਜੇ ਵੀ ਨਾ ਪਿੱਛੋਂ ਥੋੜਾ ਜਿਹਾ ਰੌਲਾ ਆ ਰਿਹਾ ਜੀ। ਬੇਨਤੀ ਕਰਦੇ ਹਾਂ ਬੀਬੀਆਂ ਵਾਲੇ ਪਾਸੇ ਤੋਂ ਖਾਸ ਕਰਕੇ ਥੋੜਾ ਚਿਰ ਲਈ ਨਾ ਸ਼ਾਂਤੀ ਬਣਾ ਕੇ ਰੱਖੋ, ਕੁਝ ਲਾਹਾ ਪ੍ਰਾਪਤ ਕਰੋ, ਇਕਾਗਰਤਾ ਬਣਾਵੋ। ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਫਿਰ ਆਪਣੀ ਲੜੀ ਵਾਲੇ ਪਾਸੇ ਆਈਏ ਜੀ। ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਪਾਲਣਾ ਪੋਸ਼ਣਾ ਕੀਤੀ ਬਾਬਾ ਧਰਮ ਚੰਦ ਜੀ ਦੀ, ਤੇ ਉਹ ਵੀ ਬਚਪਨ ਦੇ ਵਿੱਚ ਇੱਥੇ ਖੇਡੇ ਜੀ। ਅਸੀਂ ਨਾ ਇਤਿਹਾਸ ਵਿੱਚ ਪੜ੍ਹਦੇ ਸੁਣਦੇ ਜਾਂ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਤੱਕ ਜਾਂ ਅੱਜ ਤੱਕ ਅਸੀਂ ਜੋ ਕੁਝ ਸੁਣਿਆ ਜੀ, ਬਾਬਾ ਸ਼੍ਰੀ ਚੰਦ ਜੀ ਗ੍ਰਸਤੀ ਨਹੀਂ ਸਨ। ਅਸੀਂ ਦੂਜਾ ਸ਼ਬਦ ਸੁਣਿਆ, ਉਹ ਬਾਲ ਬ੍ਰਹਮਚਾਰੀ ਸਨ। ਪਰ ਖਿਆਲ ਕਰਿਓ ਕਿ ਬਾਬਾ ਧਰਮ ਚੰਦ ਜੀ ਦੀ ਪਾਲਣਾ ਕਿਹਨਾਂ ਨੇ ਕੀਤੀ ਹੈ? ਆ ਬੀਬੀਆਂ ਬੱਚੇ ਸਾਂਭਦੀਆਂ, ਕੋਈ ਵਿਆਹ ਸ਼ਾਦੀ ਦੇ ਵਿੱਚ ਕਿਸੇ ਵੀ ਕਾਰਜ ਦੇ ਵਿੱਚ ਬੱਚਾ ਅਗਰ ਆਦਮੀ ਨੂੰ ਚੁੱਕਣਾ ਪੈ ਜਾਵੇ, ਬਿਪਤਾ ਬਣ ਜਾਵੇਗੀ, ਸੰਭਾਲਣਾ ਮੁਸ਼ਕਲ, ਉਹ ਵਾਪਸ ਬੀਬੀਆਂ ਦੇ ਕੋਲ ਜਾਵੇਗਾ, ਭਾਈ ਸਾਡੇ ਕੋਲ ਨਹੀਂ ਸਾਂਭਿਆ ਜਾਂਦਾ, ਤੁਸੀਂ ਇਹਨਾਂ ਬੱਚਿਆਂ ਦੀ ਸੰਭਾਲ ਕਰੋ। ਤੇ ਵੇਖ ਸਕਦੇ ਹਾਂ ਕਿ ਬੱਚਿਆਂ ਦੀ ਸੰਭਾਲ ਰੂਪ ਜਿਹੜਾ ਨਾ ਇੱਕ ਕੁਦਰਤੀ ਦਾਤ ਮਾਲਕ ਜੀ ਨੇ ਔਰਤ ਨੂੰ ਬਖਸ਼ਿਸ਼ ਕੀਤੀ, ਬੀਬੀਆਂ ਨੂੰ ਬਖਸ਼ੀ ਹੈ ਜੀ। ਪਰ ਵੇਖੀਏ ਕਿ ਇੱਥੋਂ ਦੋਨੋਂ ਹੀ ਫਰਜ਼, ਮਾਤਾ ਵਾਲੇ ਪਿਤਾ ਵਾਲੇ, ਇੱਕ ਪਾਲਣ ਦੇ ਰੂਪ ਦੇ ਵਿੱਚ ਬਾਬਾ ਧਰਮਚੰਦ ਜੀ ਦੇ ਸਮੁੱਚੇ ਉਹ ਫਰਜ਼ ਸਤਿਗੁਰੂ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਬਾਬਾ ਸ਼੍ਰੀ ਚੰਦ ਜੀ ਨੇ ਬਾਖੂਬੀ ਨਿਭਾਏ ਹਨ। ਫਿਰ ਬਾਬਾ ਸ਼੍ਰੀ ਚੰਦ ਜੀ ਦੇ ਅਨੰਨ ਸੇਵਕ, ਜਿਨ੍ਹਾਂ ਦੇ ਮੋਢਿਆਂ ਤੇ ਉੱਪਰ ਸਵਾਰ ਹੋ ਕੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਸੀ, ਬਚਪਨ ਦੇ ਸਾਥੀ ਸੀ, ਥੋੜੇ ਜਿਹੇ ਉਹਨਾਂ ਤੋਂ ਕੁਝ ਸਮਾਂ ਵੱਡੇ ਸਨ ਬਾਬਾ ਕਮਲੀਆ ਜੀ। ਉਹਨਾਂ ਨੇ ਵੀ ਇੱਥੇ ਜਿੰਨਾ ਸਮਾਂ ਬਾਬਾ ਸ਼੍ਰੀ ਚੰਦ ਜੀ ਨੇ ਇੱਥੇ ਬਤੀਤ ਕੀਤਾ ਬਾਠ ਸਾਹਿਬ ਜੀ ਦੇ ਪਾਵਨ ਸਥਾਨ ਤੇ, ਓਨਾ ਹੀ ਸਮਾਂ ਬਾਬਾ ਕਮਲੀਆ ਜੀ ਨੇ ਵੀ ਇਸ ਜਗ੍ਹਾ ਦੇ ਉੱਪਰ ਬਤੀਤ ਕੀਤਾ ਜੀ। ਇੱਕ ਵਾਰ ਨਾ ਇੱਥੇ ਇੱਕ ਮਹਾਪੁਰਸ਼ ਆਏ, ਉਹਨਾਂ ਨੇ ਇੱਕ ਬਚਨ ਬੜਾ ਸੁਚੱਜਾ ਸੁਣਾਇਆ ਜੀ। ਉਹ ਆਖਦੇ, ਅਗਰ ਬਾਬਾ ਸ਼੍ਰੀ ਚੰਦ ਜੀ ਦੇ ਕੋਲੋਂ ਕੁਝ ਮੰਗਣਾ ਨਾ, ਤੇ ਸਿੱਧਾ ਬਾਬਾ ਸ਼੍ਰੀ ਚੰਦ ਜੀ ਨੂੰ ਨਾ ਆਖੋ ਜੀ, ਕਿਉਂਕਿ ਹੋ ਸਕਦਾ ਕਿਸੇ ਵੇਲੇ ਉਹ ਅਰਦਾਸ, ਵੈਸੇ ਤਾਂ ਜੀ ਉਹ ਅਰਦਾਸ ਸੁਣਦੇ, ਕੋਈ ਦੂਜੀ ਅਤਕਥਨੀ ਨਹੀਂ, ਇਸ ਵਿੱਚ ਦੂਜੀ ਰਾਏ ਨਹੀਂ, ਪਰ ਆਖਦੇ ਕਿ ਜੇਕਰ ਪੱਕਾ ਮਨਾਉਣੀ ਹੈ ਗੱਲ ਤੇ ਜਲਦੀ ਕਰਾਉਣਾ ਨਾ ਕਾਰਜ, ਤੇ ਫਿਰ ਬਾਬਾ ਕਮਲੀਆ ਜੀ ਨੂੰ ਆਖੋ ਜੀ, ਕਿਉਂਕਿ ਉਹਨਾਂ ਦੇ ਉਹ ਪਿਆਰੇ ਨਾ, ਜਿਹੜੀ ਬਾਬਾ ਕਮਲੀਆ ਜੀ ਕੋਈ ਗੱਲ ਕਰਦੇ ਹਨ, ਬਾਬਾ ਸ਼੍ਰੀ ਚੰਦ ਜੀ ਕਦੇ ਵੀ ਨਹੀਂ ਮੋੜਦੇ। ਤਾਂ ਮਹਾਂਪੁਰਸ਼ਾਂ ਨੇ ਆਖਿਆ, ਬੇਨਤੀ ਕਰੋ ਬਾਬਾ ਕਮਲੀਆ ਜੀ ਨੂੰ ਕਿ ਸਾਡੀ ਸਿਫਾਰਿਸ਼ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਕਰ ਦੇਵੋ ਤੇ ਵੇਖਿਓ ਹੱਥ ਤੇ ਸਰੋਂ ਜਮਾਉਣ ਵਾਲਾ ਕਾਰਜ ਹੋਵੇਗਾ, ਉਹ ਅਰਦਾਸ ਤੁਰੰਤ ਸੰਪੂਰਨ ਹੋਵੇਗੀ। ਤੇ ਦੂਜਾ ਉਹਨਾਂ ਨੇ ਸਾਨੂੰ ਜੋ ਬਚਨ ਸੁਣਾਇਆ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੋਵੇ ਨਾ, ਤੇ ਬਾਬਾ ਭਾਈ ਮਰਦਾਨਾ ਜੀ ਨੂੰ ਆਖ ਦਿਆ ਕਰੋ, ਉਹਨਾਂ ਦੀ ਗੱਲ ਵੀ ਗੁਰੂ ਨਾਨਕ ਸਾਹਿਬ ਜੀ ਕਦੇ ਨਹੀਂ ਮੋੜਦੇ ਹਨ। ਹੁਣ ਇੱਕ ਤਾਂ ਬਾਬਾ ਸ਼੍ਰੀ ਚੰਦ ਜੀ ਦੇ ਮੁਬਾਰਕ ਚਰਨ ਪਏ, ਬਾਬਾ ਧਰਮ ਚੰਦ ਜੀ ਇੱਥੇ ਰਹੇ, ਬਾਬਾ ਭਾਈ ਕਮਲੀਆ ਜੀ ਨੇ ਇੱਥੇ ਨਿਰੰਤਰ ਨਿਵਾਸ ਕੀਤਾ। ਬਾਬਾ ਸ਼੍ਰੀ ਚੰਦ ਜੀ ਜਿੰਨਾ ਸਮਾਂ ਰਹੇ ਨਾਲ ਰਹੇ ਜੀ। ਉਦਾਸੀ ਮਤ ਦੇ ਅਨੁਸਾਰ, ਉਹਨਾਂ ਦੀਆਂ ਲਿਖਤਾਂ ਦੇ ਅਨੁਸਾਰ ਤੀਸਰੇ ਪਾਤਸ਼ਾਹ ਮਹਾਰਾਜ ਜੀ ਵੀ ਇੱਥੇ ਆਏ ਤੇ ਉਹਨਾਂ ਦੇ ਇੱਕ ਜਿਹੜੇ ਪੁੱਤਰ ਸੀ ਨਾ, ਜਿਹੜੇ ਬਾਬਾ ਸ਼੍ਰੀ ਚੰਦ ਜੀ ਦੇ ਪਹਿਲੇ ਸੇਵਕ ਬਣੇ, ਉਹ ਬਾਬਾ ਮੋਹਨ ਜੀ ਸਨ। ਪੋਥੀਆਂ ਦੇ ਦਿੱਤੀਆਂ ਗੁਰਬਾਣੀ ਦੀਆਂ ਕਿ ਇਹਨਾਂ ਦੀ ਤੁਸਾਂ ਨੇ ਸੰਭਾਲ ਕਰਨੀ ਤੇ ਜਦੋਂ ਸਮਾਂ ਆਵੇਗਾ ਨਾ, ਤੇ ਗੁਰੂ ਨਾਨਕ ਦੀ ਜੋਤ ਦੇ ਪੰਜਵੇਂ ਮਾਲਕ ਤੁਹਾਡੇ ਕੋਲੋਂ ਇਹ ਪੋਥੀਆਂ ਗੁਰਬਾਣੀ ਵਾਲੀਆਂ ਪ੍ਰਾਪਤ ਕਰਨਗੇ। ਪਹਿਲੇ ਚੇਲੇ ਬਣੇ ਬਾਬਾ ਮੋਹਨ ਜੀ, ਤਾਂ ਇਸ ਰੂਪ ਦੇ ਵਿੱਚ ਉਹਨਾਂ ਦੇ ਮੁਬਾਰਕ ਚਰਨ ਵੀ ਇੱਥੇ ਪਏ ਜੀ। ਵਡਿਆਈ ਵੱਧਦੀ ਜਾਵੇਗੀ, ਮਹਾਂਪੁਰਸ਼ਾਂ ਦੀ ਜਿਹੜੀ ਗਿਣਤੀ ਉਹ ਬੜੀ ਵੱਡੀ ਹੁੰਦੀ ਜਾਵੇਗੀ। ਲਿਖਤ ਇੱਕ ਦੇ ਵਿੱਚ ਪ੍ਰਾਪਤ ਹੁੰਦਾ ਜੋ ਉਦਾਸੀ ਮਤ ਦੇ ਅਨੁਸਾਰ ਕਿ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਵੀ ਇੱਥੇ ਆਏ। ਉਹਨਾਂ ਨੇ ਫਿਰ ਸੱਦਾ ਦਿੱਤਾ ਬਾਬਾ ਸ਼੍ਰੀ ਚੰਦ ਜੀ ਨੂੰ ਕਿ ਤੁਸੀਂ ਅੰਮ੍ਰਿਤਸਰ ਜੀ ਦੇ ਪਾਵਨ ਸਥਾਨ ਤੇ ਆਓ। ਪਹਿਲਾਂ ਵੈਸੇ ਨਗਰ ਦਾ ਨਾਮ ਚੱਕ ਰਾਮਦਾਸਪੁਰ ਹੈ। ਤੇ ਸੰਤ ਹਰਦੇਵ ਸਿੰਘ ਜੀ ਲੂਹਲੋਂ ਵਾਲੇ, ਉਹਨਾਂ ਦੇ ਬਚਨ ਸਰਵਣ ਕਰ ਰਹੇ ਸਾਂ। ਉਹਨਾਂ ਨੇ ਆਖਿਆ ਕਿ ਜਿਹੜਾ ਇਹ ਨਾਮ ਸੀ ਨਾ ਚੱਕ ਰਾਮਦਾਸਪੁਰ ਤੋਂ ਅੰਮ੍ਰਿਤਸਰ, ਇਹ ਬਾਬਾ ਸ਼੍ਰੀ ਚੰਦ ਜੀ ਦੀ ਦੇਣ। ਉਹਨਾਂ ਨੇ ਉਹ ਨਾਮ ਜਿਹੜਾ ਸੀ ਉਹ ਨਾਮਕਰਨ ਸ਼ਹਿਰ ਦਾ ਕੀਤਾ, ਨਾਮ ਜਿਹੜਾ ਸੀ ਉਹ ਅੰਮ੍ਰਿਤਸਰ ਉਹਨਾਂ ਨੇ ਰੱਖਿਆ ਜੀ। ਫਿਰ ਗਏ ਜੀ ਬਾਬਾ ਸ਼੍ਰੀ ਚੰਦ ਜੀ ਮਿਲਣ ਵਾਸਤੇ, ਨਾਲ ਬਾਬਾ ਭਾਈ ਕਮਲੀਆ ਜੀ, ਤੇ ਲੰਗਰ ਵਾਲੇ ਪਾਸੇ ਬ੍ਰਹਮ ਬੂਟਾ ਅਖਾੜਾ, ਅਸੀਂ ਸਾਰੇ ਦਰਸ਼ਨ ਕਰ ਸਕਦੇ। ਉੱਥੇ ਪਹੁੰਚੇ ਹਨ। ਜਦੋਂ ਬਾਬਾ ਸ਼੍ਰੀ ਚੰਦ ਜੀ ਬਚਨ ਬਿਲਾਸ ਹੋਣ ਤੋਂ ਪਹਿਲਾਂ ਲੋਕ ਪੁੱਛਦੇ ਹਨ ਕਿ ਇਹ ਕੌਣ? ਤੇ ਜਦੋਂ ਵੇਖਿਆ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ, ਸੁਨੇਹਾ ਪਹੁੰਚਿਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਪੁੱਤਰ ਆਏ, ਤੇ ਉਹ ਤਖਤ ਤੋਂ ਉੱਠ ਕੇ ਸਤਿਕਾਰ ਰੂਪ ਦੇ ਵਿੱਚ ਅਗਾਂਹ ਲੈਣ ਵਾਸਤੇ ਆਏ ਸੀ।
ਬੜੀ ਵਡਿਆਈ ਦਿੱਤੀ ਜੀ, ਅਨੇਕਾਂ ਬਚਨ ਬਿਲਾਸ ਹੋਏ ਬਾਬਾ ਸ਼੍ਰੀ ਚੰਦ ਜੀ ਗੁਰੂ ਰਾਮਦਾਸ ਜੀ ਦੇ ਵਿੱਚ। ਤੇ ਇੱਕ ਨਾ ਕਾਰ ਭੇਟਾ ਪੱਕੀ ਗੁਰੂ ਘਰ ਤੋਂ ਉਦਾਸੀ ਮੱਤ ਦੇ ਰੂਪ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਨੂੰ ਪ੍ਰਾਪਤ ਹੁੰਦੀ ਸੀ, ਸਾਲਾਨਾ 500 ਰੁਪਇਆ ਜਾਂ 500 ਮੋਹਰ ਜੀ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਤਖਤ ਦੇ ਉੱਪਰ ਬੈਠੇ ਤੇ ਬਾਬਾ ਸ਼੍ਰੀ ਚੰਦ ਜੀ ਨੇ ਸੁਨੇਹਾ ਭੇਜਿਆ। ਕਵੀ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਇਸ ਸਮੁੱਚੀ ਘਟਨਾ ਨੂੰ ਬੜੇ ਰੌਚਕ ਢੰਗ ਦੇ ਨਾਲ ਉਚਾਰਨ ਕੀਤਾ ਜੀ। ਉਹ ਆਖਦੇ ਕਿ ਬਾਬਾ ਕਮਲੀਆ ਜੀ ਨੂੰ ਹੁਕਮ ਕੀਤਾ ਕਿ ਪਹੁੰਚੋ ਚੱਕ ਰਾਮਦਾਸਪੁਰ ਅੰਮ੍ਰਿਤਸਰ ਤੇ ਆਪਣਾ ਜਿਹੜਾ ਸਾਲਾਨਾ ਇਹ 500 ਰੁਪਈਆ ਇਹ ਲੈ ਕੇ ਆਵੋ। ਤੇ ਇੱਕ ਜਿਹੜਾ ਹੁਕਮ ਕੀਤਾ ਸੀ ਕਿ ਉੱਥੇ ਖਲੋਣਾ ਹੈ, ਉੱਥੇ ਬੈਠਣਾ ਨਹੀਂ, ਖਲੋਤੇ ਖਲੋਤੇ ਹੀ ਪੈਸੇ ਲੈ ਕੇ, ਕਾਰ ਭੇਟਾ ਲੈ ਕੇ ਤੇ ਵਾਪਸ ਆਉਣਾ ਹੈ। ਤੇ ਜਦੋਂ ਪੈਸੇ ਵਾਪਸ ਲੈ ਕੇ ਆਏ ਨਾ, ਤੇ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਹੋਇਆ, ਤੇ ਸੁਨੇਹਾ ਭੇਜਿਆ ਕਿ ਇਸ ਵਾਰੀ ਨਾ ਇਕੱਲੇ ਇੱਕ 500 ਦੇ ਨਾਲ ਨਹੀਂ ਸਰਨਾ, 500 ਹੋਰ ਵੀ ਆਵੇ ਤੇ ਨਾਲ ਇੱਕ ਘੋੜਾ ਆਵੇ। ਇਹ ਜਿਹੜੇ ਕਾਰਜ ਨਾ ਕਿ ਆਪਣਾ ਮਾਣ ਹੁੰਦਾ, ਮਾਣ ਆਪਣੇ ਤੇ ਹੋਵੇਗਾ, ਬਗਾਨੇ ਤੇ ਥੋੜਾ ਮਾਣ। ਹੁਣ ਤੁਸੀਂ ਕਿਸੇ ਨੂੰ ਆਖੀਏ ਅਸੀਂ ਬਗਾਨੇ ਨੂੰ ਕਿ ਭਾਈ ਸਾਨੂੰ ਪੈਸੇ ਦੇ, ਕੋਈ ਮੰਨੇਗਾ? ਮਾਣ ਦੇ ਨਾਲ ਇੱਕ ਹੁਕਮ ਕੀਤਾ ਤੇ ਉਹ ਜਿਹੜੇ ਪੈਸੇ ਵੀ ਸੀ ਤੇ ਘੋੜਾ ਵੀ ਸੀ ਜਿਹੜਾ ਪ੍ਰਾਪਤ ਹੋਇਆ, ਤੇ ਫਿਰ ਆਖਿਆ ਕਿ ਸਮਾਂ ਕੱਢ ਕੇ ਇੱਥੇ ਆਇਓ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਇੱਥੇ ਆਏ, ਜਿਹੜਾ ਅਸੀਂ ਇਤਿਹਾਸ ਪ੍ਰਮੁੱਖ ਰੂਪ ਦੇ ਵਿੱਚ ਸੁਣਦੇ ਜੀ। ਜਦੋਂ ਇੱਥੇ ਆਏ ਨਾ, ਤਾਂ ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਤਪ ਸਥਾਨ ਵਾਲੀ ਜਗ੍ਹਾ ਦੇ ਉੱਪਰ ਸਮਾਧੀ ਲੀਨ ਸੀ। ਉਸ ਵੇਲੇ ਉਹ ਨਿਰੰਤਰ ਇੱਕ ਰਸ ਸਮਾਧੀ ਦੇ ਵਿੱਚ ਲੱਗੇ ਹੋਏ ਸਨ ਤੇ ਉੱਥੋਂ 12 ਕਰਮ ਚੜ੍ਹਦੇ ਵਾਲੇ ਪਾਸੇ, 12 ਕਰਮਾਂ ਤਪ ਸਥਾਨ ਤੋਂ ਚੜ੍ਹਦੇ ਵਾਲੇ ਪਾਸੇ ਰੋਜ਼ਾਨਾ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਆ ਕੇ ਖਲੋਂਦੇ ਤੇ ਇਹ ਉਡੀਕ ਕਰਦੇ ਕਿ ਕਦੋਂ ਬਾਬਾ ਸ਼੍ਰੀ ਚੰਦ ਜੀ ਭਗਤੀ ਦੇ ਵਿੱਚੋਂ ਉੱਠਦੇ, ਸਮਾਧੀ ਦੇ ਵਿੱਚੋਂ ਉੱਠਦੇ ਤੇ ਉਹਨਾਂ ਦੇ ਨਾਲ ਅਸੀਂ ਬਚਨ ਬਿਲਾਸ ਕਰਦੇ ਹਾਂ। 5 ਮਹੀਨੇ 27 ਦਿਨ ਨਿਰੰਤਰ ਇਹ ਸਮਾਧੀ ਲੱਗੀ ਜੀ। ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨਜ਼ਦੀਕ ਹੀ ਉਹ ਸਥਾਨ ਜਿੱਥੇ ਦਿਨ ਨੂੰ ਰਾਤ ਨੂੰ ਜਾ ਕੇ ਵਿਸ਼ਰਾਮ ਕਰਿਆ ਕਰਦੇ ਸਨ, ਉਸ ਨੂੰ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਇੱਕ ਸਰੋਵਰ ਤੇ ਇੱਕ ਖੂਹ ਦੀ ਰਚਨਾ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਕੀਤੀ ਜੀ। ਸਮਾਂ ਬਤੀਤ ਹੋਇਆ 5 ਮਹੀਨੇ 27 ਦਿਨ ਦਾ, ਬਾਬਾ ਸ਼੍ਰੀ ਚੰਦ ਜੀ ਭਗਤੀ ਤੋਂ ਉੱਠੇ, ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਚਨ ਬਿਲਾਸ ਹੋਏ। ਤੇ ਇੱਕ ਕਵੀ ਹੋਏ ਹਨ, ਇੱਕ ਲੇਖਕ ਹੋਏ ਹਨ ਸਰਦਾਰ ਤੀਰਥ ਸਿੰਘ ਜੀ ਚਾਹਲ, ਪਟਿਆਲਵੀ ਵੀ ਉਹਨਾਂ ਨੂੰ ਕਹਿੰਦੇ। ਉਹਨਾਂ ਨੇ ਕਿਤਾਬ ਲਿਖੀ ਮੇਰੀ ਤੀਰਥ ਸਾਈਕਲ ਯਾਤਰਾ, ਤੀਰਥ ਤੇ ਜਿਹੜੀ ਯਾਤਰਾ ਕੀਤੀ ਸਾਈਕਲ ਦੇ ਉੱਪਰ ਸੰਨ 1930 ਤੋਂ ਲੈ ਕੇ ਸੰਨ 1934 ਤੱਕ ਸਮੁੱਚੇ ਗੁਰਧਾਮਾਂ ਦੀ ਯਾਤਰਾ ਕੀਤੀ ਤੇ ਬਾਠ ਸਾਹਿਬ ਦਾ ਜ਼ਿਕਰ ਵੀ ਆਇਆ। ਉਹ ਲਿਖਦੇ ਕਿ 12 ਕਰਮਾਂ ਜਗ੍ਹਾ, ਜਿਹੜਾ ਥੰਮ ਬਣਿਆ ਜਿੱਥੇ ਬਾਬਾ ਜੀ ਜਦੋਂ ਸਮਾਧੀ ਦੇ ਵਿੱਚ ਲੀਨ ਸੀ ਤੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਉਡੀਕ ਕਰਦੇ ਸਨ, ਤੇ ਉਸ ਥੰਮ ਵਾਲੀ ਜਗ੍ਹਾ ਤੋਂ 3 ਕਰਮਾਂ ਉੱਤਰ ਵਾਲੇ ਪਾਸੇ, ਜਿੱਥੇ ਇਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼, ਜਿਸ ਨੂੰ ਅਸੀਂ 12 ਦਰੀ ਜਾਂ ਥੰਮ ਸਾਹਿਬ ਕਹਿੰਦੇ, ਜੋ ਪਾਵਨ ਸਥਾਨ, ਉਸ ਜਗ੍ਹਾ ਦੇ ਉੱਪਰ ਬੈਠ ਕੇ ਬਾਬਾ ਸ਼੍ਰੀ ਚੰਦ ਜੀ ਅਤੇ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਵਿਚਕਾਰ ਬਚਨ ਬਿਲਾਸ ਹੋਏ ਜੀ। ਗੁਰਬਾਣੀ ਵਾਲੀਆਂ ਪੋਥੀਆਂ ਪ੍ਰਾਪਤ ਕੀਤੀਆਂ, ਅਨੇਕਾਂ ਹੋਰ ਸਾਖੀਆਂ ਜੁੜਦੀਆਂ ਹਨ, ਕੁਝ ਜਿਹੜੀਆਂ ਸੀਨਾ ਬਸੀਨਾ ਚੱਲਦੀਆਂ, ਕੁਝ ਪ੍ਰਮਾਣਿਕ ਹਨ। ਹੁਣ ਅਗਾਂਹ ਅਸੀਂ ਹੋਰ ਆਈਏ ਜੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੋਏ ਤੇ ਆਪਣੇ ਉਹ ਚਾਰ ਸਪੁੱਤਰਾਂ ਸਮੇਤ, ਕਿਉਂਕਿ ਬਾਬਾ ਅਟਲ ਰਾਏ ਜੀ ਪਹਿਲਾਂ ਹੀ ਸੰਸਾਰ ਤੋਂ ਕੂਚ ਕਰ ਚੁੱਕੇ ਸਨ, ਤਾਂ ਚਾਰ ਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ ਤੇ ਬਾਲਕ ਅਵਸਥਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਵੀ ਇੱਥੇ ਆਏ। ਹੁਣ ਤੁਸੀਂ ਹੋਰ ਹੈਰਾਨ ਹੋਵੋਗੇ ਕਿ ਹੁਣ ਜਦੋਂ ਮੰਨ ਲਓ ਪੰਜਵੇਂ ਪਾਤਸ਼ਾਹ ਜੀ ਆ ਰਹੇ ਜਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਇੱਥੇ ਆਏ ਤੇ ਇਕੱਲੇ ਤਾਂ ਆਏ ਨਹੀਂ ਜੀ। ਬਾਬਾ ਬਿਧੀ ਚੰਦ ਜੀ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ ਆਦਿਕ ਅਨੇਕਾਂ ਸਿੱਖ ਸੇਵਕ ਜਿਹੜੇ ਉਹ ਨਾਲ ਚੱਲ ਕੇ ਆਏ ਹੋਵਣਗੇ। ਹੁਣ ਜਦੋਂ ਇੱਥੇ ਬੈਠੇ ਹਨ, 3 ਦਿਨ ਉਹਨਾਂ ਦੇ ਲੇਖ ਜੀ ਦੇ ਅਨੁਸਾਰ 3 ਦਿਨ ਛੇਵੇਂ ਪਾਤਸ਼ਾਹ ਜੀ ਇੱਥੇ ਰਹੇ ਜੀ। ਤਾਂ ਬਚਨ ਕਰਦੇ ਪਏ ਕਿ ਆਪ ਜੀ ਦੇ ਕਿੰਨੇ ਪੁੱਤਰ? ਆਖਿਆ ਜੀ 5 ਸੀ, ਹੁਣ 4 ਹਨ। ਸਾਨੂੰ ਕੋਈ ਦਵੋਗੇ? ਸਾਰੇ ਆਪ ਜੀ ਦੇ? ਤਾਂ ਬੜੇ ਪਿਆਰ ਦੇ ਨਾਲ ਆਖ ਦਿੱਤਾ ਜੀ ਸਾਰੇ ਹੀ ਆਪ ਦੇ ਹਨ, ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਤਾਂ ਬਾਬਾ ਗੁਰਦਿੱਤਾ ਜੀ ਜਿਹੜੇ ਸਨ, ਉਹ ਫਿਰ ਬਾਬਾ ਸ਼੍ਰੀ ਚੰਦ ਜੀ ਦੇ ਸਪੁਰਦ ਕੀਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਸ ਜਗ੍ਹਾ ਦੇ ਉੱਪਰ, ਤੇ ਨਾਲ ਹੀ ਬਚਨ ਕੀਤੇ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਕਾ ਟਿੱਕਾ, ਜੋ ਵਰ ਮੰਗਿਆ ਸੋਈ ਵਰ ਦਿੱਤਾ। ਇਹ ਅਸੀਸਾਂ ਇਸੇ ਹੀ ਜਗ੍ਹਾ ਤੋਂ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਬਖਸ਼ਿਸ਼ ਕੀਤੀਆਂ ਸਨ। ਅਗਾਂਹ ਨਾਲ ਨਾਲ ਵੇਖੋ, ਜਦੋਂ ਹੁਣ ਬਾਬਾ ਗੁਰਦਿੱਤਾ ਜੀ ਨੇ ਅਗਾਂਹ ਚਾਰ ਧੂਣੇ ਸਥਾਪਿਤ ਕਰ ਦਿੱਤੇ, ਸਿੱਖੀ ਦਾ ਪ੍ਰਚਾਰ ਕੀਤਾ ਜੀ। ਤਾਂ ਇੰਨੇ ਕੁ ਸਮੇਂ ਦੇ ਵਿੱਚ ਜਿੰਨਾ ਕੁ ਸਮਾਂ ਪ੍ਰਾਪਤ ਸੀ ਨਾ, ਬਾਠ ਸਾਹਿਬ ਜੀ ਦਾ ਬੜਾ ਸੰਖੇਪ ਰੂਪ ਦੇ ਵਿੱਚ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕੀਤਾ ਕਿ ਅਸੀਂ ਮਤ ਸੋਚੀਏ ਕਿ ਇਕੱਲੇ ਤਿੰਨ ਹੀ, ਭਾਵ ਬਾਬਾ ਸ਼੍ਰੀ ਚੰਦ ਜੀ, ਗੁਰੂ ਪੰਜਵੇਂ ਪਾਤਸ਼ਾਹ ਜੀ ਜਾਂ ਗੁਰੂ ਛੇਵੇਂ ਪਾਤਸ਼ਾਹ ਜੀ ਹੀ ਆਏ, ਸਗੋਂ ਹੋਰ ਅਨੇਕਾਂ ਗੁਰੂ ਜੀ ਦੇ ਸੁਪੁੱਤਰ, ਗੁਰੂ ਜੀ ਦੇ ਸਿੱਖ, ਪਰਿਵਾਰਕ ਮੈਂਬਰ, ਬਾਬਾ ਭਾਈ ਕਮਲੀਆ ਜੀ, ਬਾਬਾ ਧਰਮਚੰਦ ਜੀ ਆਦਿਕ ਰੱਬੀ ਰੂਹਾਂ ਦਾ ਇਸ ਜਗ੍ਹਾ ਦੇ ਉੱਪਰ ਆਉਣਾ ਹੋਇਆ ਤੇ ਉਹਨਾਂ ਦੀ ਚਰਨ ਛੂਹ ਪ੍ਰਾਪਤ, ਜਿੱਥੋਂ ਅਸੀਂ ਵਿਚਾਰਾਂ ਦੀ ਆਰੰਭਤਾ ਕੀਤੀ ਕਿ ਚੌਂਕੜਾ ਲਾਇਆ ਬਾਬਾ ਸ਼੍ਰੀ ਚੰਦ ਜੀ ਨੇ ਇਸ ਜਗ੍ਹਾ ਦੇ ਉੱਪਰ, ਤੇ ਸੰਗਤਾਂ ਨੂੰ ਚੌਂਕੜਾ ਲਾਉਣ ਦੀ ਸਮਰੱਥਾ ਉਹ ਅੱਜ ਵੀ ਬਖਸ਼ਿਸ਼ ਕਰਦੇ ਹਨ। ਜਿਹੜਾ ਆ ਜਾਵੇਗਾ ਝੁੱਕ ਕੇ ਨਿਮਰਤਾ ਸਹਿਤ, ਉਹ ਤਾਂ ਵਡਿਆਈਆਂ ਪ੍ਰਾਪਤ ਕਰੇਗਾ, ਪਰ ਹਰ ਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਜਿਹੜਾ ਹੰਕਾਰ ਕਰਕੇ ਆਵੇਗਾ ਨਾ ਇੱਥੇ, ਉਹ ਨਿਸ਼ਤੋ ਨਬੂਦ ਹੋਵੇਗਾ ਤੇ ਹੁੰਦੇ ਐਸੇ ਵੇਖੇ ਗਏ ਹਨ ਜੀ। ਸੋ ਮਾਲਕ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਕਿ ਸਤਿਗੁਰੂ ਜੀ, ਅਸੀਂ ਸਾਰੇ ਆਪ ਜੀ ਦੇ ਦਰ ਤੇ ਆਏ, ਆਪ ਜੀ ਦੇ ਬੱਚੇ ਹਾਂ। ਨਿਮਰਤਾ ਦੀ, ਸਾਦਗੀ ਦੀ, ਸੇਵਾ ਦੀ ਦਾਤ, ਨਾਮ ਸਿਮਰਨ ਦੀ ਦਾਤ ਝੋਲੀ ਦੇ ਵਿੱਚ ਪਾਵੋ, ਤਾਂ ਕਿ ਆਪ ਜੀ ਦੇ ਨਾਮ ਦੇ ਨਾਲ ਅਸੀਂ ਜੁੜ ਸਕਦੇ ਹੋਈਏ ਜੀ। ਸਮੇਂ ਦੀ ਸੰਪੂਰਨਤਾ ਜੀ, ਸਭ ਦੇ ਭਲੇ ਵਾਸਤੇ, ਆਪਣੇ ਭਲੇ ਵਾਸਤੇ, ਆਂਢ ਗੁਆਂਢ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ ਅਰਦਾਸ ਕਰਨੀ ਤੇ ਅਰਦਾਸ ਕਰਦਿਆਂ ਹੋਇਆਂ ਸਾਰੀ ਸੰਗਤ ਉਚਾਰਨ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਰਸਨਾ ਪਵਿੱਤਰ ਕਰੋ, ਉਚਾਰਨ ਕਰੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮੂਹ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ, ਬਾਬਾ ਸ਼੍ਰੀ ਚੰਦ ਜੀ ਦਾ, ਜਿਨ੍ਹਾਂ ਦੇ ਜਨਮ ਦਿਹਾੜੇ ਤੇ ਅਸੀਂ ਜੁੜ ਬੈਠੇ। ਕੁਝ ਵਿਚਾਰਾਂ, ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਗਿਆ ਜੀ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਜੀ। ਭੁੱਲਾਂ ਦਾਸ ਦੀ ਝੋਲੀ ਦੇ ਵਿੱਚ ਪਾ ਦੇਣੀਆਂ, ਸ਼ਬਦ ਗੁਰੂ ਕਾ ਜਾਣ ਕੇ ਆਪਣੇ ਹਿਰਦੇ ਵਿੱਚ ਵਸਾ ਲੈਣਾ, ਤਾਂ ਕਿ ਸਾਡਾ ਸਾਰਿਆਂ ਦਾ ਮਿਲ ਬੈਠਿਆਂ ਦਾ ਇਹ ਜੋ ਸਮਾਂ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇ ਜੀ। ਸੋ ਭੁੱਲਾਂ ਗਲਤੀਆਂ ਨੂੰ ਨਾ ਚਿਤਾਰਦਿਆਂ ਹੋਇਆਂ ਫਤਿਹ ਦੀ ਸਾਂਝ ਪਾਓ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।